ਅੱਜ ਸਾਨੂੰ ਬੜੀ ਖੁਸ਼ੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਜਾ ਰਹੀ ਹਾਂ, ਕਿਉਂਕਿ ਜਦੋਂ ਮੈਂ ਇਸ ਕਲੋਨੀ 'ਚ ਆਉਂਦੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਇੱਥੇ ਪਾਰਕ ਬਣਾ ਦਿਓ, ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ, ਪੋਲਿਊਸ਼ਨ ਫੈਲਦਾ ਸੀਗਾ। ਤਾਂ ਅੱਜ ਮੈਂ ਧੰਨਵਾਦ ਕਰੂੰਗੀ ਕਮੇਟੀ ਦੀ ਟੀਮ ਦਾ, ਸਾਡੇ ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਕੰਮ ਕਰਨ 'ਚ ਕਾਮਯਾਬ ਹੋਏ ਔਰ ਲੋਕਾਂ ਨਾਲ ਵਾਅਦਾ ਕੀਤਾ ਹੋਇਆ, ਉਹ ਵਾਅਦਾ ਅਸੀਂ ਪੂਰਾ ਕੀਤਾ।
ਮੈਡਮ, ਕਿੰਨੇ ਕੁ ਚਿਰ 'ਚ ਮੁਕੰਮਲ ਹੋ ਜੂਗੀ ਪਾਰਕ ਜੀ?
ਇਹ ਤਾਂ ਸਭ ਰੈਡੀਮੇਡ ਹੈ, ਪਿੱਲਰ ਤੁਸੀਂ ਦੇਖੇ, ਅੱਜ ਰੈਡੀਮੇਡ ਪਿੱਲਰ ਲਗਾ ਰਹੇ ਹਾਂ, ਬਹੁਤ ਜਲਦੀ ਕੰਪਲੀਟ ਹੋ ਜਾਊਗਾ। ਤੇ ਇੱਥੇ ਜਿਵੇਂ ਲੋਕਾਂ ਦੀ ਡਿਮਾਂਡ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਉਹਨਾਂ ਦੀ ਡਿਮਾਂਡ ਆਈ ਜਾਊਗੀ, ਕੋਈ ਝੂਲੇ ਲਾਣੇ ਹੈ, ਕੁਛ ਹੋਰ ਪਾਰਕ ਦਾ ਜਿਵੇਂ ਬਣਾਉਣਾ ਹੈ, ਰਾਮਲੀਲਾ ਗਰਾਊਂਡ ਵੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਡਿਮਾਂਡ ਆਈ ਜਾਊਗੀ, ਉਹ ਲੋਕਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਸਾਰਾ ਉਸ ਤਰ੍ਹਾਂ ਇੱਥੇ ਕੀਤਾ ਜਾਊਗਾ।
ਮੈਡਮ, ਜਿਸ ਤਰ੍ਹਾਂ ਰਾਜਪੁਰੇ ਵਿੱਚ ਕਿਤੇ ਹੋਰ ਇਸ ਤਰ੍ਹਾਂ ਧੱਕਾ ਸਹੀ ਹੋਈ ਵੀ ਹੈ ਜੀ, ਉਹਨਾਂ ਨੂੰ ਵੀ ਕਲੀਅਰ ਕਰੋਗੇ ਜੀ?
ਬਿਲਕੁਲ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ, ਕੋਈ ਚੀਜ਼ ਜੇ ਬਾਈ ਚਾਂਸ ਸਾਡੀ ਨਿਗਾਹ 'ਚ ਨਹੀਂ, ਤੁਹਾਡੀ ਨਿਗਾਹ 'ਚ ਹੈਗੀ ਹੈ ਵੀ ਜੇ ਕਿਤੇ ਇੱਥੇ ਨਜਾਇਜ਼ ਕਬਜ਼ੇ ਹੋਏ ਹੈ ਤਾਂ ਉਹ ਸਾਡੇ ਧਿਆਨ 'ਚ ਲਿਆਓ, ਕਿਉਂਕਿ ਨਜਾਇਜ਼ ਕਬਜ਼ਾ ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ ਉਹ ਮਿਊਨਿਸਪੈਲਿਟੀ ਹੀ ਕਾਬਜ਼ ਹੋਊਗੀ, ਉਹ ਲੋਕਾਂ ਦੇ ਫਾਇਦੇ ਲਈ ਹੋਊਗੀ। ਇਹ ਨਹੀਂ ਕਿ ਕੁਝ ਪੋਲੀਟੀਕਲ ਲੋਕ ਆਪਦੇ ਫਾਇਦੇ ਲਈ ਆਪਦੇ ਲੋਕਾਂ ਨੂੰ ਉਹਨਾਂ ਜਗ੍ਹਾ 'ਤੇ ਕਬਜ਼ੇ ਕਰਵਾਉਣ। ਲੋਕਾਂ ਦੀ ਜਗ੍ਹਾ ਲੋਕਾਂ 'ਤੇ ਆਊਗੀ। ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦੀ ਹਾਂ ਕਿ ਜਾਂ ਤਾਂ ਉਹ ਜਗ੍ਹਾ ਆਪੇ ਛੱਡ ਜਾਓ ਤੇ ਨਹੀਂ ਫਿਰ ਕਮੇਟੀ ਦਾ ਪੀਲਾ ਪੰਜਾ ਤਿਆਰ ਹੈ, ਹੁਣ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਮੈਡਮ, ਜਿਹੜੀ ਇਹ ਪਾਰਕ ਹੈ ਇਹਦੀ ਮਲਕੀਅਤ ਕਿਹਦੇ ਕੋਲ ਰਹੇਗੀ?
ਮਿਊਨਿਸਪੈਲਿਟੀ ਕੋਲੇ। ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਮਾਲਕ ਮਿਊਨਿਸਪੈਲਿਟੀ ਹੀ ਰਹੇਗੀ।
ਮੈਮ, ਇਹ ਕਿੰਨੀ ਜਗ੍ਹਾ ਹੈ ਔਰ ਕਿੰਨੇ ਟਾਈਮ ਵਿੱਚ ਇਸ ਨੂੰ ਡਿਵੈਲਪ ਕਰ?
ਇਹ ਬਹੁਤ ਜਲਦੀ ਪੂਰੀ ਹੋ ਜੂਗੀ। ਜਿਹੜੀ ਜਿੰਨਾ ਵੀ ਏਰੀਆ ਹੈਗਾ ਪਾਰਕ ਦਾ, ਜੋ ਮਿਊਨਿਸਪੈਲਿਟੀ ਨੇ ਦੇਖਣਾ ਹੈ ਆਪਣਾ, ਜੋ ਮਿਊਨਿਸਪੈਲਿਟੀ ਦੀ ਹੱਦ ਹੈ, ਮੈਂ ਉਸ ਤੋਂ ਹੱਦ ਤੋਂ ਬਾਹਰ ਮਿਊਨਿਸਪੈਲਿਟੀ ਨਹੀਂ ਜਾਏਗੀ। ਜਿੰਨੀ ਮਿਊਨਿਸਪੈਲਿਟੀ ਦੀ ਜਗ੍ਹਾ ਉੱਥੇ ਵਧੀਆ ਪਾਰਕ ਡਿਵੈਲਪ ਕਰਕੇ ਦਿੱਤਾ ਜਾਊ।
ਮੈਮ, ਜਿਸ ਤਰ੍ਹਾਂ ਇਹ ਰਾਮਲੀਲਾ ਵਾਲੀ ਸਟੇਜ ਬਣੀ ਹੋਈ ਹੈ, ਇਹਨੂੰ ਮਨਜ਼ੂਰੀ ਮਿਲੇਗੀ ਜਾਂ ਇਹਨੂੰ ਹੋਰ?
ਸਭ ਕੁਝ ਮੈਂ ਕਿਹਾ ਹੈ, ਸਾਰੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਾਰਾ ਕੰਮ ਹੋਊਗਾ।
ਇਸ ਤਰ੍ਹਾਂ ਹੈ, ਪਹਿਲਾਂ ਵੀ ਇੱਕ ਵਾਰ ਨਾ ਇੱਥੇ ਦੀਵਾਰ ਬਣੀ ਸੀ ਅੱਜ ਤੋਂ 25-30 ਸਾਲ ਪਹਿਲਾਂ, ਪਰ ਉਹ ਬਾਅਦ ਵਿੱਚ ਇਹਨਾਂ ਨੇ ਫੇਰ ਤੋੜ ਦਿੱਤੀ ਸੀ।
ਮੈਡਮ, ਕੀ ਹੈ ਜਿਹੜਾ
ਉਹ ਤੁਸੀਂ ਦੇਖੋ ਕੋਈ ਦੀਵਾਰ ਨਹੀਂ ਹੈ। ਇਸ ਤਰ੍ਹਾਂ ਜੇ ਦੁਬਾਰੇ ਕੋਈ ਇਸ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਕੀ ਐਕਸ਼ਨ ਹੋਵੇਗਾ?
ਉਹਦੇ ਲਈ ਸਾਡੇ SHO Balwinder ਜੀ ਖੜ੍ਹੇ ਹੈ, ਉਹਦਾ ਜਵਾਬ ਉਹ ਦੇ ਸਕਦੇ ਨੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਜੋ ਮਿਊਨਿਸਪੈਲਿਟੀ ਦੀ ਜਗ੍ਹਾ ਉਹਦਾ ਮਾਲਕ ਮਿਊਨਿਸਪੈਲਿਟੀ ਹੀ ਰਹੇਗੀ ਅਤੇ ਮਿਊਨਿਸਪੈਲਿਟੀ ਹੀ ਉਹਨੂੰ ਸੰਭਾਲੇਗੀ।
MLA ਸਾਹਿਬ, ਕੀ ਜਿਹੜਾ ਪਾਰਕ ਹੈ ਇਹ ਵੱਡਿਆਂ ਪਾਰਕਾਂ ਵਾਂਗ ਬਣੂਗਾ ਕਿ ਇੱਥੇ ਬੱਚਿਆਂ ਦਾ ਪਾਰਕ ਬਣਾਇਆ ਜੋ ਕਿਸ ਤਰ੍ਹਾਂ ਦੀ ਪਲਾਨ ਹੈ ਜੀ?
ਇਹ ਬਹੁਤ ਸੋਹਣਾ ਪਾਰਕ ਬਣੂਗਾ, ਇਸ ਕਲੋਨੀ ਦੀ ਇੱਕ ਸ਼ਾਨ ਬਣੂਗਾ, ਇੱਕ ਮਿਸਾਲ ਬਣੂਗਾ।
ਸੋਹਣ ਲਾਲ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਆਪਾਂ ਮਿਰਚ ਮੰਡੀ ਦੁਸ਼ਹਿਰਾ ਗਰਾਊਂਡ।
ਆ ਜਿਹੜਾ ਕਲੋਨੀ ਛਡਾ ਕੇ ਇੱਥੇ ਜਿਹੜਾ ਪਹਿਲਾਂ ਲੋਕਾਂ ਨੇ ਕੀਤਾ ਵੀ ਸਰਕਾਰੀ ਥਾਂ 'ਤੇ ਕਬਜ਼ਾ ਕੀਤਾ ਸੀਗਾ, ਇੱਥੇ ਪਾਰਕ ਬਣ ਰਿਹਾ, ਤੁਸੀਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ, ਨਾ ਜੀ, ਬਹੁਤ ਵਧੀਆ ਜੀ, ਬੱਚੇ ਆਪਣੇ ਉਰੇ ਖੇਲਿਆ ਕਰਨਗੇ, ਸੈਰ ਕਰਿਆ ਕਰਨਗੇ।
ਹਾਂਜੀ, ਕੀ ਕੀ ਨਾਮ ਹੈ?
ਤੇਜਿੰਦਰ ਕੌਰ।
ਤੇ ਕਿੱਥੇ ਰਹਿਣ ਵਾਲੇ ਹੋ?
ਇੱਥੇ ਮਿਰਚ ਮੰਡੀ ਦੇ ਰਹਿਣ ਵਾਲੇ।
ਤੇ ਅੱਜ ਜੋ MLA ਸਾਹਿਬ ਇੱਥੇ ਆਏ ਆ, ਪਾਰਕ ਦਾ ਉਦਘਾਟਨ ਕੀਤਾ ਹੈ, ਕੀ ਕਹਿਣਾ ਇਸ ਬਾਰੇ?
ਹਾਂਜੀ, ਇਸ ਬਾਰੇ ਕਹਿੰਦੇ ਵੀ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਅਸੀਂ ਭੁਲਾ ਨਹੀਂ ਸਕਦੇ ਵੀ ਇਹ ਇੰਨੇ ਇੰਨੇ ਚਿਰ ਦਾ ਸਾਡਾ ਇਹ ਕੰਮ ਵੀ ਰੁਕਿਆ ਹੋਇਆ ਜਿਹੜਾ ਉਹਨਾਂ ਨੇ ਕਰਿਆ, ਇਹ ਕੋਈ ਵੀ ਨਹੀਂ ਸੀ ਕਰ ਸਕਿਆ।
ਤੇ ਕਿੰਨੀ ਕੁ ਦਿੱਕਤ ਪਰੇਸ਼ਾਨੀ ਹੁੰਦੀ ਸੀ ਜਦੋਂ ਬਾਹਰ ਬੈਠੇ ਇਦਾਂ ਹੁੰਦਾ ਸੀਗਾ?
ਇਹ ਰੋੜੀ ਦੀ ਕੋਠੀ ਸੀ, ਤੁਹਾਨੂੰ ਪਤਾ ਹੀ ਕਲੋਨੀ 'ਚ ਵੀ ਜਿਹੜਾ ਪੁੱਛਦਾ ਸੀ, ਜੋ ਕੋਈ ਮਹਿਮਾਨ ਆਉਂਦੇ ਸੀ, ਕਿਤੇ ਉਹਨਾਂ ਨੂੰ ਜਗ੍ਹਾ ਦੱਸਣੀ ਪੈਂਦੀ ਸੀ।
ਜੀ
ਉਹ ਕਹਿੰਦੇ ਤੁਸੀਂ ਇੰਨੀ ਗੰਦੀ ਕਲੋਨੀ 'ਚ ਰਹਿ ਰਹੇ ਹੋ, ਕੁਛ ਨਹੀਂ ਸੀ ਦੱਸ ਸਕਦੇ ਅਸੀਂ, ਕੁਛ ਵੀ ਕਰ ਸਕਦੇ।
ਜੀ।